ਅਗਲੀਆਂ ਖਬਰਾਂ ਵੱਲ ਚੱਲੀਏ ਤੇ ਆਪਾਂ ਟਰੱਕਿੰਗ ਦੇ ਨਾਲ ਵੀ ਗੱਲਬਾਤ ਕਰਨੀ ਆ, ਕਿਉਂਕਿ ਸਾਡੇ ਆਫਿਸ ਦੇ ਵਿੱਚ ਪੰਜਾਬੀ ਰੇਡੀਓ ਤੇ ਬਹੁਤ ਸਾਰੀਆਂ ਕਾਲਸ ਆ ਰਹੀਆਂ ਹੈਗੀਆਂ। ਵੀ ਕੱਲ ਕਈਆਂ ਦੀਆਂ ਡੇਟ ਸੀਗੀਆਂ ਟੈਸਟ ਦੀਆਂ, ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਦੀਆਂ। ਜਦੋਂ DMV ਗਏ ਤੇ ਉਹ ਕਹਿੰਦੇ ਵੀ ਨਹੀਂ, ਤੁਹਾਡੀ ਨਹੀਂ ਲੈ ਸਕਦੇ, ਕਿਉਂਕਿ ਤੁਹਾਡਾ ਜਿਹੜਾ ਵਰਕ ਪਰਮਿਟ ਆ ਉਹ ਪੋਲੀਟੀਕਲ ਅਸਾਈਲਮ ਦੇ ਉੱਤੇ ਹੈਗਾ। ਕਈਆਂ ਦੀਆਂ ਕਾਲਸ ਆਈਆਂ ਵੀ ਅਸੀਂ ਰੀਨਿਊਅਲ ਕਰਾਉਣ ਗਏ ਸੀ, ਉਹਨਾਂ ਨੇ ਲਾਇਸੈਂਸ ਰੱਖ ਲਿਆ, ਸਾਨੂੰ ਜਿਹੜਾ ਦੂਜਾ ਲਾਇਸੈਂਸ ਦੇ ਦਿੱਤਾ ਕਲਾਸ ਸੀ ਦਾ। ਤੇ ਕਈਆਂ ਦੀ ਇਹ ਵੀ ਆਇਆ ਵੀ ਮੈਡੀਕਲ ਦਾ ਕੁਐਸਚਨ ਸੀ ਜਾਂ ਉਹਨਾਂ ਨੂੰ ਵੈਸੇ ਹੀ ਪੁੱਛਿਆ ਵੀ ਕੀ ਪ੍ਰੋਬਲਮ ਤਾਂ ਨਹੀਂ ਲਾਇਸੈਂਸ ਤੇ, ਕਹਿੰਦੇ ਲਾਇਸੈਂਸ ਰੱਖ ਲਿਆ ਉਹਨਾਂ ਨੇ, ਕਹਿੰਦੇ ਵੀ ਨਹੀਂ, ਤੁਹਾਨੂੰ ਦੂਜਾ ਲਾਇਸੈਂਸ ਜਿਹੜਾ ਆ ਉਹ ਮੇਲ ਦੇ ਵਿੱਚ ਆਊਗਾ। ਹੁਣ ਅੱਜ ਸਵੇਰੇ ਇੱਕ ਕਾਲ ਆਈ ਸੀ ਵੀ ਮਿਸ਼ੀਗਨ ਦੇ ਵਿੱਚ ਇੱਕ ਆਪਣੇ ਪੰਜਾਬੀ ਟਰੱਕਰ ਨੂੰ ਰੋਕਿਆ ਗਿਆ ਆ, ਜੋ ਕਿ ਕੈਲੀਫੋਰਨੀਆ ਤੋਂ ਗਿਆ ਹੋਇਆ ਸੀ, ਤੇ ਜਦੋਂ ਉਸ ਨੂੰ ਉੱਥੇ ਦੀ ਜਿਹੜੀ ਹਾਈਵੇ ਪੈਟਰੋਲ ਆ ਉਹਨਾਂ ਨੇ ਰੋਕਿਆ ਤੇ ਉਹਨੇ ਕਿਹਾ ਵੀ ਲਾਇਸੈਂਸ ਤੇ ਪੇਪਰ ਦਿਖਾ ਲਾ। ਜਦੋਂ ਲਾਇਸੈਂਸ ਦਿਖਾ ਲਿਆ, ਉਹ ਕਹਿੰਦਾ ਤੇਰੇ ਕੋਲ ਤਾਂ ਕਮਰਸ਼ੀਅਲ ਲਾਇਸੈਂਸ ਹੀ ਨਹੀਂ, ਤੇਰਾ ਤਾਂ ਰੈਗੂਲਰ ਕਾਰ ਵਾਲਾ ਲਾਇਸੈਂਸ ਆ। ਉਹ ਕਹਿੰਦਾ ਮੇਰੇ ਲਾਇਸੈਂਸ ਤੇ ਤਾਂ ਕਮਰਸ਼ੀਅਲ ਲਿਖਿਆ ਜਾਂਦਾ ਦਿਖ ਰਿਹਾ ਆ। ਉਹ ਕਹਿੰਦੇ ਨਹੀਂ, ਸਾਡੇ ਸਿਸਟਮ ਦੇ ਵਿੱਚ ਜਿਹੜਾ ਇਹ ਸ਼ੋਅ ਹੋ ਰਿਹਾ ਵੀ ਤੇਰੇ ਕੋਲ ਕਮਰਸ਼ੀਅਲ ਲਾਇਸੈਂਸ ਨਹੀਂ। ਟਰੱਕ ਇੱਥੇ ਖੜਾ ਕਰ ਦਿਓ, ਟਰੱਕ ਦੇ ਟਾਇਰਾਂ ਤੇ ਕਹਿੰਦੇ ਨਿਸ਼ਾਨ ਲਾਤੇ ਵੀ ਜੇ ਮੂਵ ਕੀਤਾ ਤੇ $10,000 ਜਿਹੜਾ ਤੈਨੂੰ ਫਾਈਨ ਹੋਊਗਾ। ਸੋ ਇਦਾਂ ਦੀਆਂ ਜਿਹੜੀਆਂ ਖਬਰਾਂ ਆ ਰਹੀਆਂ। ਬਾਕੀ ਤੁਸੀਂ ਦੇਖਿਆ ਹੀ ਆ ਓਕਲਾਹੋਮਾ ਦੇ ਵਿੱਚ ਜਿਹੜਾ ਇੱਕ ਵੱਡਾ ਆਪਰੇਸ਼ਨ ਹੋਇਆ ਸੀ, ਕੀ ਹੋਇਆ ਉੱਥੇ, ਕਈ ਆਪਣੇ ਪੰਜਾਬੀ ਨੌਜਵਾਨ ਫੜੇ ਗਏ ਆ। ਕਈ ਵਾਰ ਫਿਰ ਇਹ ਕਹਿ ਦਿੰਦੇ ਵੀ ਦੇਖੋ ਜੀ ਪੰਜਾਬੀ ਕਾਹਦੇ ਕਹਿੰਦੇ, ਫੜੇ ਹੋਰ ਵੀ ਬਹੁਤ ਗਏ ਆ, ਚਾਈਨੀਜ਼ ਮੂਲ ਦੇ, ਯੂਕਰੇਨੀਅਨ, ਰਸ਼ੀਅਨ, ਵੱਖ-ਵੱਖ ਇਥੋਪੀਅਨ, ਸੋਮਾਲੀਅਨ ਜੀ ਹਾਂ।
130 ਫੜੇ ਕੁੱਲ ਉਹਨਾਂ ਨੇ।
ਸੋ ਜਿਹੜੇ ਵੀ ਜਿਹਦੇ ਕੋਲ ਵੀ ਇਦਾਂ ਦਾ ਜਿਹੜਾ ਲਾਇਸੈਂਸ ਹੈਗਾ। ਸੋ ਜਿੱਥੇ ਤੱਕ ਸਾਨੂੰ ਅੱਜ ਦੀ ਡੇਟ ਤੱਕ ਇਹ ਲੱਗ ਰਿਹਾ ਵੀ ਜੇ ਤੁਹਾਡੇ ਕੋਲ ਪੋਲੀਟੀਕਲ ਅਸਾਈਲਮ ਤੇ ਵਰਕ ਪਰਮਿਟ ਆ ਤੇ ਕਮਰਸ਼ੀਅਲ ਲਾਇਸੈਂਸ ਨਹੀਂ ਦੇ ਰਹੇ ਹੈਗੇ ਹੁਣ, ਜਿਨ੍ਹਾਂ ਨੂੰ ਦਿੱਤੇ ਹੋਆ ਉਹਨਾਂ ਦੇ ਵੀ ਰੱਖ ਰਹੇ ਹੈਗੇ ਆ। ਜੇ ਕਿਸੇ ਹੋਰ ਦੇ ਨਾਲ ਵੀ ਆਪਣੇ ਭੈਣ ਭਰਾ ਨਾਲ ਵਾਪਰੀ ਆ, ਜ਼ਰੂਰ ਤੁਸੀਂ ਸਾਂਝੀ ਕਰ ਦਿਓ, ਤਾਂ ਕਿ ਜਿਹੜੇ ਕੋਈ ਹੋਰ ਆਪਣਾ ਜਿਹੜਾ ਡਰਾਈਵਰ ਆ ਜਿਹੜੇ ਹੋਰ ਕਿਸੇ ਸਟੇਟ 'ਚ ਜਾਂਦਾ ਉਹ ਫਸ ਨਾ ਜਾਵੇ ਵਿਚਾਰਾ ਕਿਸੇ ਤਰ੍ਹਾਂ।
ਇਹ ਇੱਕ ਚੀਜ਼ ਜਿਹੜੀ ਹਰਜੋਤ ਸਿੰਘ ਜੀ ਇੱਥੇ ਹੈ ਨਾ, ਜਿਹੜਾ ਨਾਲ ਇਹ ਵੀ ਮੁੱਦਾ ਗੱਲ ਕਰਨ ਵਾਲਾ ਆ ਵੀ ਭਾਈ ਤੁਹਾਡੇ ਆਪਣੇ ਦਿੱਤੇ ਹੋਏ ਲਾਇਸੈਂਸ ਆ, ਚਲੋ ਠੀਕ ਆ ਤੁਹਾਡੇ ਕੋਲ ਅਖਤਿਆਰ ਆ ਉਸ ਨੂੰ ਔਨ ਆਫ ਜਿਹੜਾ ਉਹ ਕਰਨ ਦਾ। ਹੁਣ ਮਿਸ਼ੀਗਨ ਵਾਲੀ ਜਿਹੜੀ ਤੁਸੀਂ ਗੱਲ ਦੱਸੀ ਇਹ ਬੜੀ ਅਜੀਬ ਆ ਵੀ ਲਾਇਸੈਂਸ ਉਹਦਾ ਕਮਰਸ਼ੀਅਲ ਆ ਤੇ ਅੰਦਰ ਖਾਤੇ ਜਿਹੜਾ ਸ਼ੋਅ ਹੋ ਰਿਹਾ ਦੂਜਾ। ਇਹ ਕੀ ਗੱਲ ਜਿਹੜੀ ਉਹ ਹੋ ਰਹੀ ਆ? ਡਰਾਈਵਰ ਨੂੰ ਇੰਟੀਮੇਸ਼ਨ ਦੇ ਰਹੇ ਆ, ਤੁਸੀਂ ਦੱਸ ਵੀ ਰਹੇ ਆ ਕਿ ਨਹੀਂ? ਇਹ ਤਾਂ ਉਹਨੂੰ ਫਸਾਉਣ ਵਾਲੀ ਗੱਲ ਆ ਧੱਕੇ ਦੇ ਨਾਲ ਹੀ ਵਿਚਾਰੇ ਨੂੰ ਵੀ ਇਹ ਕੀ ਗੱਲ ਜੇ ਚਿੱਠੀਆਂ ਪਾਤੀਆਂ ਕਿ ਨਹੀਂ ਪਾਤੀਆਂ?
ਜਾਂ ਤੇ ਜਾਂ ਤੁਸੀਂ ਚਿੱਠੀਆਂ ਪਾਤੀਆਂ ਕਿ ਨਹੀਂ? ਜੇ ਚਿੱਠੀਆਂ ਪਾਈਆਂ ਮੇਬੀ ਟਾਈਮ ਹਨਾ।
ਵੀ ਉੱਦਾਂ ਤੁਸੀਂ ਕਹਿੰਦੇ ਵੀ ਅਸੀਂ ਫੈਡਰਲ ਕਾਨੂੰਨਾਂ ਦੇ ਜਿਹੜੇ ਹਿਸਾਬ ਦੇ ਨਾਲ ਇਹਨਾਂ ਸਾਰਿਆਂ ਨੂੰ ਲਾਇਸੈਂਸ ਦਿੱਤੇ ਆ, ਤੇ ਫਿਰ ਜਾਂ ਤਾਂ ਖੜ ਜਾਓ ਉਸ ਪਾਸੇ ਵੱਲ ਨੂੰ, ਨਾ ਉੱਧਰ ਖੜਦੇ ਆ, ਉੱਧਰ ਆਪਣੀ ਫੰਡਿੰਗ ਵੀ ਬਚਾਉਣੀ ਆ, ਤੇ ਡਰਾਈਵਰ ਵਿਚਾਰੇ ਉਹ ਵਿਚਾਰੇ ਕਸੂਤੇ ਜਿਹੜੇ ਇਸ ਦੇ ਵਿੱਚ ਹੁਣ ਫਸ ਗਏ ਆ, ਉਹ ਨਾ ਇੱਧਰ ਦੇ ਨਾ ਉੱਧਰ ਦੇ। ਜੇ ਕੋਈ ਜਾਂਦਾ DMV ਉਹਨਾਂ ਦੇ ਲਾਇਸੈਂਸ ਰੱਖੀ ਜਾਂਦੇ ਆ, ਜੇ ਕੋਈ ਨਹੀਂ ਪੁੱਛਦਾ ਤੇ ਜੇ ਉਹ ਫਿਰ ਮਿਸ਼ੀਗਨ ਵਾਲੀ ਜੇ ਕਿਸੇ ਨਾਲ ਵਾਪਰ ਗਈ ਤਾਂ ਉਹ ਤੇ ਇੱਕ ਪਾਸੇ ਕੀ ਕਹਿੰਦੇ ਹੁੰਦੇ ਆ ਖੂਹ ਤੇ ਇੱਕ ਪਾਸੇ ਖਾਈ। ਉਹ ਗੱਲ ਜਿਹੜੀ ਹੁਣ ਡਰਾਈਵਰਾਂ ਦੇ ਨਾਲ ਇਸ ਟਾਈਮ ਬਣੀ ਆ। ਤੁਸੀਂ ਆਪ ਲਾਇਸੈਂਸ ਦਿੱਤੇ, ਹੁਣ ਆਪ ਹੀ ਜੇ ਭਾਈ ਜੇ ਰੱਦ ਵੀ ਕਰਨੇ ਆ ਤੇ ਕੋਈ ਤਾਂ ਇੱਕ ਪ੍ਰੋਸੈਸ ਹੋਣਾ ਚਾਹੀਦਾ, ਕੋਈ ਤਾਂ ਪ੍ਰੋਸੀਜਰ ਜਿਹੜਾ ਉਹ ਹੋਣਾ ਚਾਹੀਦਾ। ਜਿਹੜੇ ਹੁਣ ਲਾਇਸੈਂਸਾਂ ਦੀ ਮਿਆਦ ਰੱਖੀ ਗਈ ਆ, ਉਹ ਮਿਆਦ ਹੁਣ ਹੈਗੀ ਆ ਕਿ ਨਹੀਂ ਹੈਗੀ ਆ? ਕੁਛ ਇੰਟੀਮੇਸ਼ਨ ਤਾਂ ਦਿਓ ਭਾਈ, ਕੋਈ ਦੱਸਿਆ ਤਾਂ ਜਾਵੇ ਨਾ ਡਰਾਈਵਰਾਂ ਨੂੰ, ਇਹਨਾਂ ਵਿਚਾਰਿਆਂ ਨੂੰ ਦੱਸਿਆ ਤਾਂ ਜਾਵੇ ਵੀ ਬਣਨਾ ਕੀ ਆ। ਬੰਦਾ ਆਪਣੇ ਵੱਲੋਂ ਕੰਮ ਕਰਨ ਨੂੰ ਜਾ ਰਿਹਾ ਹੋਵੇ ਤਾਂ ਅੱਗੋਂ ਜਿਹੜਾ ਉਹ ਲਾਇਸੈਂਸ ਨੂੰ ਲੈ ਕੇ ਇੱਦਾਂ ਦਾ ਰੌਲਾ ਹੋ ਜਾਊਗਾ। ਸੋ ਇਹ ਸਾਰੀਆਂ ਚੀਜ਼ਾਂ, ਪਰ ਇਹਦੇ ਵਿੱਚ ਓਪਰਚੁਨਿਟੀ ਹਰਜੋਤ ਸਿੰਘ ਜੀ ਉਹਨਾਂ ਲੋਕਾਂ ਲਈ ਹੈ ਜਿਨ੍ਹਾਂ ਨੇ ਟਰੱਕਿੰਗ ਛੱਡਤੀ ਸੀ, ਜਿਹੜੇ ਗ੍ਰੀਨ ਕਾਰਡ ਦੇ ਉੱਤੇ ਸੀਗੇ, ਉਹਨਾਂ ਨੇ ਟਰੱਕਿੰਗ ਛੱਡੀ ਸੀ, ਹੁਣ ਉਹਨਾਂ ਦੇ ਲਾਇਸੈਂਸਾਂ ਦੇ ਮੁੱਲ ਪੈ ਜਾਣੇ ਆ। ਇਹਦੇ ਵਿੱਚ ਤਾਂ ਹੁਣ ਕੋਈ ਦੋ ਰਾਵਾਂ ਨਹੀਂ। ਆਲਰੇਡੀ ਆਪਾਂ ਦੇਖ ਰਹੇ ਹਾਂ ਵੀ ਕਿਸ ਤਰੀਕੇ ਦੇ ਨਾਲ ਧੜਾ ਧੜ ਜਿਹੜੇ ਆ ਡਰਾਈਵਰਾਂ ਦੇ ਲਈ ਜਿਹੜੇ ਪਰ ਮਾਈਲ ਪ੍ਰਾਈਸ ਆ ਉਹ ਵੱਧ ਰਿਹਾ ਆ ਆਬਵੀਅਸਲੀ, ਕਿਉਂਕਿ ਹੁਣ ਲੋਕਾਂ ਦੇ ਜਿਹਨੂੰ ਵੀ ਪੁੱਛ ਕੇ ਦੇਖ ਲਓ, ਕੋਈ ਕਹਿੰਦਾ ਜੀ ਇੰਨੇ ਟਰੱਕ ਖੜ ਗਏ, ਕੋਈ ਕਹਿੰਦਾ ਜੀ ਇੰਨੇ ਜਿਹੜੇ ਉਹ ਖੜ ਗਏ। ਸੋ ਜਦੋਂ ਕੋਵਿਡ ਆਇਆ ਸੀ ਉਦੋਂ ਹਰਜੋਤ ਸਿੰਘ ਜੀ ਸਾਰਿਆਂ ਨੇ ਵਧੀਆ ਤਰੱਕੀ ਕੀਤੀ, ਸੋਹਣੇ ਡਾਲਰ ਜਿਹੜੇ ਉਹ ਬਣਾਏ, ਤੇ ਉਦੋਂ ਕਈਆਂ ਨੂੰ ਜਿਹੜਾ ਇਹ ਲੱਗੇ ਜਿਹੜੇ ਉਸ ਟਾਈਮ ਦੇ ਉੱਤੇ ਇੰਡਸਟਰੀ ਦੇ ਵਿੱਚ ਆਏ ਸੀਗੇ ਲੋਕ, ਉਹਨਾਂ ਨੂੰ ਲੱਗਦਾ ਸੀਗਾ ਵੀ ਇੰਡਸਟਰੀ ਸ਼ਾਇਦ ਇਦਾਂ ਹੀ ਜਿਹੜੀ ਉਹ ਚੱਲਦੀ ਰਹਿੰਦੀ ਆ, ਪਰ ਇੰਡਸਟਰੀ 'ਚ ਐਸੀ ਕਰੈਕਸ਼ਨ ਕੀ ਐਸਾ ਝਟਕਾ ਜਿਹੜਾ ਉਹ ਆਇਆ ਆ, ਪਤਾ ਹੀ ਨਹੀਂ ਲੱਗ ਰਿਹਾ ਵੀ ਹੁਣ ਅੱਗੇ ਇਸ ਦੇ ਵਿੱਚ ਕਰਨਾ ਜਿਹੜਾ ਉਹ ਕੀ ਆ। ਇਹ ਆਉਂਦੇ ਦਿਨਾਂ ਦੇ ਵਿੱਚ ਹਰਜੋਤ ਸਿੰਘ ਜੀ ਇਸ ਹਿਸਾਬ ਨਾਲ ਤਾਂ ਜਿਹੜੇ ਯੂਜ਼ਡ ਟਰੱਕਾਂ ਦੇ ਪ੍ਰਾਈਸ ਆ ਬਹੁਤ ਜ਼ਿਆਦਾ ਘਟਣਗੇ, ਕਿਉਂਕਿ ਵਾਧੂ ਹੀ ਇੰਨੇ ਹੋ ਜਾਣੇ ਆ ਲੋਕਾਂ ਨੇ ਜਿਨ੍ਹਾਂ ਦੇ ਹੁਣ ਫਲੀਟਾਂ ਦੇ ਫਲੀਟ ਖੜ ਗਏ ਆ, ਉਹਨਾਂ ਨੂੰ ਹੁਣ ਵੇਚਣੇ ਪੈਣੇ ਆ, ਨਹੀਂ ਤਾਂ ਕਿਰਾਏ ਕਿੱਥੋਂ ਦੇਣੇ, ਕਿੱਥੋਂ ਮੌਰਗੇਜਾਂ ਜਿਹੜੀਆਂ ਉਹਦੀਆਂ ਦੇਣੀਆਂ, ਕਿੱਥੋਂ ਪੇਮੈਂਟਾਂ ਜਿਹੜੀਆਂ ਉਹ ਹੋਣਗੀਆਂ। ਸੋ ਸਿਚੁਏਸ਼ਨ ਇਸ ਤਰੀਕੇ ਦੇ ਨਾਲ ਇਸ ਟਾਈਮ ਬਣੀ ਪਈ ਆ। ਪਰ ਇਹ ਗੱਲ ਬਿਲਕੁਲ ਸਹੀ ਹੈ ਹਰਜੋਤ ਸਿੰਘ ਜੀ ਵੀ ਬਣੂਗਾ ਕੀ, ਸਿਚੁਏਸ਼ਨ ਜਿਹੜੀ ਕਿਸ ਪਾਸੇ ਵੱਲ ਨੂੰ ਜਿਹੜੀ ਉਹ ਜਾ ਰਹੀ ਆ, ਇਹਦੇ ਬਾਰੇ ਅਜੇ ਕੋਈ ਕਲੈਰਿਟੀ ਆ ਉਹ ਆਪਾਂ ਨੂੰ ਪਤਾ ਨਹੀਂ ਜਿਹੜੀ ਉਹ ਲੱਗ ਰਹੀ। ਵੱਖ-ਵੱਖ ਸੂਬਿਆਂ 'ਚ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਖਬਰਾਂ ਆ ਉਹ ਆਪਣੇ ਸਾਹਮਣੇ ਜਿਹੜੀਆਂ ਉਹ ਆ ਰਹੀਆਂ ਆ। ਤੇ ਜਿੰਨੇ ਵੀ ਇੱਥੇ ਇਨਫੈਕਟ ਕੈਲੀਫੋਰਨੀਆ ਦੇ ਲਾ ਮੇਕਰਸ ਆ, ਉਹਨਾਂ ਦੇ ਨਾਲ ਮਿਲ ਕੇ ਮੁਲਾਕਾਤ ਜਿਹੜੀ ਇਹਨਾਂ ਸਾਰਿਆਂ ਨੂੰ ਕਰਨੀ ਚਾਹੀਦੀ ਆ। ਆਪਣੇ ਜਿਹੜੇ ਸੁਪਰਵਾਈਜ਼ਰ ਨੇ, ਮੇਅਰ ਨੇ, ਵਾਈਸ ਮੇਅਰ ਨੇ, ਵੱਖ-ਵੱਖ ਸ਼ਹਿਰਾਂ ਦੇ ਵਿੱਚ ਨੇ, ਚਾਹੇ ਅਸੈਂਬਲੀ ਮੈਂਬਰ ਨੇ, ਸੈਨੇਟਰ ਨੇ, ਕਾਂਗਰਸ ਆ, ਆਪਣੇ ਜਿਹੜੇ ਪੰਜਾਬੀ ਮੂਲ ਦੇ ਉਹਨਾਂ ਨੂੰ ਵੀ ਤੇ ਜਿਹੜੇ ਦੂਜੇ ਉਹਨਾਂ ਦੇ ਨਾਲ ਵੀ ਮੁਲਾਕਾਤ ਕਰਕੇ ਕਲੈਰਿਟੀ ਜਿਹੜੀ ਇਸ ਦੇ ਉੱਤੇ ਲਿਆਂਦੀ ਜਿਹੜੀ ਉਹ ਜਾਵੇ ਵੀ ਐਟਲੀਸਟ DMV ਵਾਲੇ ਕਲੀਅਰ ਕਰਨ ਵੀ ਭਾਈ ਸਾਡੇ ਲਾਇਸੈਂਸ ਹੁਣ ਵੈਲਿਡ ਆ, ਨਹੀਂ ਵੈਲਿਡ ਆ, ਇਹਨਾਂ ਦੀ ਕਿ ਨਵੇਂ ਸਿਰ ਤੋਂ ਤੁਸੀਂ ਛਾਪਣੇ ਆ ਜਾਂ ਕੀ ਕਰਨਾ, ਇਹ ਕਲੈਰਿਟੀ ਜਿਹੜੀ ਉਹ ਆਉਣੀ ਚਾਹੀਦੀ ਆ।
ਸੈਨੇਟਰ ਆ ਜਾਂ ਕਾਂਗਰਸ ਆ।
ਨਹੀਂ ਤਾਂ ਇਹ ਜਿਹੜਾ ਡਾਇਲਮਾ, ਜਿਹੜਾ ਸ਼ਸ਼ੋਪਾਨਾ ਤੇ ਜੋ ਇਹ ਸਿਚੁਏਸ਼ਨ ਬਣੀ ਪਈ ਆ, ਇਹਦਾ ਨਿਤਾਰਾ ਜਿਹੜਾ ਉਹ ਨਹੀਂ ਹੋਣਾ ਤੇ ਲੋਕ ਐਵੇਂ ਵਿਚਾਰੇ ਜਿੱਦਾਂ ਮਿਸ਼ੀਗਨ ਵਾਲੇ ਤੁਸੀਂ ਦੱਸ ਰਹੇ ਆ ਖਬਰ ਵੀ ਉਹ ਵਿਚਾਰੇ ਐਵੇਂ ਫਸਣਗੇ। ਸੋ ਕਲੀਅਰ ਜਿਹੜਾ ਇਹਨਾਂ ਦੇ ਲਈ ਜਿਹੜਾ ਉਹ ਹੋਣਾ ਚਾਹੀਦਾ ਵੀ ਕਲੀਅਰ ਦਾ ਏਅਰ ਜਿਹਨੂੰ ਅਕਸਰ ਇੱਥੇ ਆਖਿਆ ਜਾਂਦਾ ਵੀ ਉਹ ਹੋਵੇ ਤਾਂ ਜੋ ਪਤਾ ਲੱਗੇ ਵੀ ਕੀ ਸਿਚੁਏਸ਼ਨ ਆ। ਬਾਕੀ ਜਿਹੜੇ ਆ ਦੱਸ ਸਕਦੇ ਹੋ ਤੁਸੀਂ ਕਾਲ ਕਰਕੇ ਸਟੂਡੀਓ ਦੇ ਵਿੱਚ 408 272 5200 ਦੇ ਉੱਤੇ ਵੀ ਸਿਚੁਏਸ਼ਨ ਕੀ ਚੱਲ ਰਹੀ ਆ। ਮਨਪ੍ਰੀਤ ਸਿੰਘ ਦੱਸ ਰਹੇ ਆ ਸਾਨੂੰ ਸੋਸ਼ਲ ਮੀਡੀਆ ਦੇ ਜ਼ਰੀਏ ਵੀ, ਕਹਿੰਦੇ ਵੀ ਉਹਨਾਂ ਦੇ ਭਰਾ ਦਾ ਜਿਹੜਾ ਲਾਇਸੈਂਸ ਆ ਰੀਨਿਊ ਜਿਹੜਾ ਉਹਨਾਂ ਨੇ ਨਹੀਂ ਕੀਤਾ, ਕਹਿੰਦੇ ਨਹੀਂ ਦੇਣਾ ਹੁਣ ਤੁਹਾਨੂੰ CDL। ਸੋ ਮੈਨੂੰ ਲੱਗਦਾ ਵੀ ਸ਼ਾਇਦ ਉਹ ਵੀ ਮੁੰਡਾ ਮੇਬੀ ਵਰਕ ਪਰਮਿਟ ਵਾਲਾ ਹੋਊਗਾ, ਜਿਹਦੇ ਕਰਕੇ ਉਹਨੂੰ ਇਸ ਤਰੀਕੇ ਦੇ ਨਾਲ ਉਹਨਾਂ ਨੇ ਨਾ ਕੀਤੀ ਆ।
ਜੀ, ਸੋ ਬਿਲਕੁਲ ਸਰੋਤਿਓ, ਤੁਸੀਂ ਕਾਲ ਕਰ ਸਕਦੇ ਹੋ, ਦੱਸ ਦਿਓ, ਜ਼ਰੂਰੀ ਨਹੀਂ ਤੁਸੀਂ ਆਪਣਾ ਨਾਮ ਵੀ ਦੱਸਣਾ ਹੈਗਾ। ਕਈ ਵਾਰੀ ਹੁੰਦਾ ਵੀ ਚਲੋ ਮੈਂ ਆਪਣਾ ਨਾਂ ਕਾਹਤੇ ਦੱਸਾਂ। ਆਪਣਾ ਸਾਡਾ ਇਸ ਨਿਊਜ਼ ਦਾ ਜਾਂ ਇਸ ਗੱਲ ਦਾ ਮਕਸਦ ਇਹ ਹੈਗਾ ਤਾਂ ਕਿ ਕੋਈ ਆਪਣਾ ਜਿਹੜਾ ਭੈਣ ਭਰਾ ਆ ਉਹ ਗਲਤ ਕਿਤੇ ਫਸ ਨਾ ਜਾਵੇ। ਤੇ ਆਪਾਂ ਕੱਲ੍ਹ ਖਬਰ ਸਾਂਝੀ ਕੀਤੀ ਸੀ ਵੀ ਟੈਕਸਸ ਨੇ ਆਲਰੇਡੀ ਸ਼ੁਰੂ ਕਰ ਦਿੱਤਾ ਵੀ ਅਸੀਂ ਵਰਕ ਪਰਮਿਟ ਵਾਲਿਆਂ ਨੂੰ ਲਾਇਸੈਂਸ ਨਹੀਂ ਦੇਣੇ, ਗਾਹਾਂ ਨਾਨ ਰੀਨਿਊ ਕਰਨੇ ਆ। ਪਰ ਕੈਲੀਫੋਰਨੀਆ ਦੀ ਖਬਰ ਕਿਤੇ ਵੀ ਲੱਭ ਨਹੀਂ ਰਹੀ ਹੈਗੀ, ਪਰ ਕਾਲ ਸਾਨੂੰ ਬਹੁਤ ਸਾਰੀਆਂ ਆਈਆਂ ਵੀ ਸਾਡੇ ਨਾਲ ਇਸ DMV ਦੇ ਵਿੱਚ ਆ ਵਾਪਰਿਆ, ਵੀ ਮੈਂ ਉੱਥੇ ਟੈਸਟ ਦੇਣ ਗਿਆ, ਟਰੱਕਿੰਗ ਸਕੂਲ ਵਾਲਿਆਂ ਦੀਆਂ ਵੀ ਆਈਆਂ ਵੀ ਅਸੀਂ ਲੈ ਕੇ ਗਏ ਬੱਚੇ ਉੱਥੇ ਜਿਹੜੇ ਟੈਸਟ ਦੇ ਲਈ ਤੇ ਉਹਨੇ ਕਿਹਾ ਵੀ ਨਹੀਂ, ਅਸੀਂ ਟੈਸਟ ਨਹੀਂ ਲੈ ਸਕਦੇ, ਸਾਨੂੰ ਇੰਸਟਰਕਸ਼ਨਸ ਆਈਆਂ। ਪਰ ਨਿਊਜ਼ ਦੇ ਵਿੱਚ ਕਿਤੇ ਨਹੀਂ ਲੱਭ ਰਿਹਾ ਹੈਗਾ ਵੀ ਕੈਲੀਫੋਰਨੀਆ ਨੇ ਵੀ ਇਦਾਂ ਦਾ ਜਿਹੜਾ ਇਸ਼ੂ ਕੀਤਾ।
ਸੋ ਮਤਲਬ ਪਾਲਿਸੀ ਅੰਦਰ ਖਾਤੇ ਉਹਨਾਂ ਨੇ ਇਨਫੋਰਸ ਕਰਤੀ ਹੈ ਤੇ ਪਬਲਿਕਲੀ ਉਹ ਦੱਸ ਨਹੀਂ ਰਹੇ। That's really bad.
ਜੀ।
ਇਹ ਬਹੁਤ ਮਾੜੀ ਗੱਲ ਆ। ਇਹ ਇਦਾਂ ਨਹੀਂ ਜਿਹੜਾ ਇਹਨਾਂ ਨੂੰ ਜਿਹੜਾ ਉਹ ਕਰਨਾ ਚਾਹੀਦਾ, ਇਹ ਕਲੀਅਰਲੀ ਜਿਹੜਾ ਉਹ ਦੱਸਣਾ ਚਾਹੀਦਾ ਵੀ ਭਾਈ ਹੁਣ ਇੱਥੇ ਅਕਸਰ ਕਮਾਈ ਜੇ ਇੱਥੇ ਕਰਦੀ ਹੈ ਤੇ ਟੈਕਸ ਵੀ ਇੱਥੇ ਹੀ ਪੇ ਕਰਨਾ ਹੈ ਅਗਲਿਆਂ ਨੇ ਵੀ ਇਹ
ਜੀ। ਨਹੀਂ, ਨਾਲੇ ਚਲੋ ਜੇ ਕਰਨਾ ਤੁਸੀਂ ਦੱਸੋ ਤਾਂ ਸਹੀ ਨਾ ਵੀ ਉਹ ਵੀ ਤੁਹਾਡਾ ਅਸੀਂ ਨਹੀਂ ਨਾਨ ਰੀਨਿਊ ਕਰ ਰਹੇ ਹਾਂ, ਕੈਂਸਲ ਕਰਨ ਜਾ ਰਹੇ ਹਾਂ।
ਐਗਜ਼ੈਕਟਲੀ।
ਪਰ ਇਹ ਨਾ ਨਾ ਹੋਵੇ ਅਗਲੇ ਇਮੀਗ੍ਰੇਸ਼ਨ ਵਾਲੇ ਚੱਕ ਕੇ ਤਾਂ ਉਹਨਾਂ ਨੂੰ ਜਿਹੜਾ ਡਿਪੋਰਟ ਕਰ ਦੇਣ, ਰਾਈਟ?
ਡਿਪੋਰਟ ਕਰ ਦੇਣ, ਫਿਰ ਉਹ ਵਿਚਾਰੇ ਕਿਹਦੇ ਪੱਲੇ ਪੈਣੇ ਆ, ਕਿ ਕਿਹਦੇ ਸਿਰ ਜਿਹੜਾ ਉਹ ਉਹਦਾ ਭਾਰ ਜਿਹੜਾ ਉਹ ਜਾਊਗਾ। ਸੋ ਇਹ ਦੇਖਣ ਵਾਲੀ ਗੱਲ ਆ।